ਰਿਸ਼ਤੇਦਾਰੀ ਵਿੱਚ ਇੱਕ ਜਾਣਕਾਰ ਬੀਬੀ ਸੁਭਾਵਕ ਪੁੱਛ ਲਿਆ, ਸੋਸ਼ਲ ਮੀਡੀਆ ਤੇ ਰੋਜ਼-ਰੋਜ਼ ਫੋਟੋ ਕਿਉਂ ਪਾਉਂਦੀ ਰਹਿੰਦੀ ਹੈ? ਕਹਿੰਦੀ, ਢਲਕਦੀ ਉਮਰ ਦਾ ਪਤਾ ਨਹੀਂ ਲੱਗਦਾ। ਠੀਕ ਉਦਾਂ ਜਿੱਦਾਂ ਮਾਂ ਦੀ ਬੁੱਕਲ ਵਿੱਚ ਖੇਡਦਾ ਬਾਲ ਕਦੋਂ ਵੱਡਾ ਹੋ ਜਾਂਦਾ ਹੈ, ਮਾਂ ਨੂੰ ਭੋਰਾ ਜਿੰਨਾ ਅਹਿਸਾਸ ਵੀ ਨਹੀਂ ਹੁੰਦਾ। ਉਹ ਮੈਨੂੰ ਅੰਦਰੋਂ ਡਰੀ ਹੋਈ ਲੱਗੀ। ਅੱਖਾਂ ਹੇਠ ਆਈ ਜਾਂਦੇ ਘੇਰਿਆਂ ਤੋਂ, ਪੰਡਾਂ ਬੰਨ ਬੰਨ ਦਿਸੀ ਜਾਂਦੇ ਧੌਲਿਆਂ ਤੋਂ, ਰਾਤੋਂ ਰਾਤ ਉੱਭਰ ਆਉਂਦੀ ਹਰ ਨਵੀਂ ਝੁਰੜੀ ਤੋਂ, ਹੱਥਾਂ ਦੀਆਂ ਨਾੜਾਂ ਤੋਂ, ਬੁੱਢੜੇ ਹੁੰਦੇ ਜਾਂਦੇ ਸਰੂਪ ਤੋਂ, ਢਿਲਕਦੇ ਜਾਂਦੇ ਮਾਸ ਤੋਂ। ਉਹ ਮੈਨੂੰ ਅੰਦਰੋਂ ਡਰੀ ਹੋਈ ਲੱਗੀ। ਢਿਲਕਣ ਤੋਂ ਯਾਦ ਆਇਆ, ਪਾਕਿਸਤਾਨੀ ਗਾਇਕਾ ਨੂਰ ਜਹਾਂ, ਅੰਤਾਂ ਦੀ ਮਨਮੋਹਕ ਸੂਰਤ, ਜਦੋਂ ਥੋੜੀ ਵਡੇਰੀ ਹੋਈ ਤਾਂ ਆਪਣੀ ਢਿਲਕਦੀ ਹੋਈ ਧੌਣ ਨੌ ਲੱਖੇ ਹਾਰ ਨਾਲ ਢੱਕ ਲਿਆ ਕਰੇ। ਕਿਧਰੇ ਕੋਈ ਆਖ ਹੀ ਨਾ ਦਵੇ, ਭਲਾ ਨੂਰ ਜਹਾਂ ਕਿੱਦਾਂ ਬੁੱਢੀ ਹੋ ਸਕਦੀ ਹੈ। ਕੁਝ ਵਰ੍ਹੇ ਪਹਿਲਾਂ ਮੁੱਕ ਗਈ। ਜਗਜੀਤ ਸਿੰਘ ਗਜ਼ਲ ਗਾਇਕ, ਨਪਿਆ ਤੁਲਿਆ ਖਾਣ ਪੀਣ, ਇੱਕ ਦਿਨ ਚੁੱਪ ਚਪੀਤੇ ਰਵਾਨਗੀ ਪਾ ਗਿਆ। ਹੁਣ ਕਦ-ਕਦੇ ਗਜ਼ਲ ਸੁਣ ਲਈਦੀ। Jag Jeondeyan De Mele ਆਪਣੇ ਵੇਲੇ ਦੇ ਧੁਨੰਤਰ ਮਿਹਰ ਮਿੱਤਲ, ਦਾਰਾ ਸਿੰਘ, ਸੁਨੀਲ ਦੱਤ, ਰਜਿੰਦਰ ਕੁਮਾਰ, ਰਜੇਸ਼ ਖੰਨਾ, ਅਮਰੀਸ਼ ਪੁਰੀ, ਓਮਪੁਰੀ, ਹੋਰ ਕਿੰਨੇ ਮੇਰੀ ਹੋਟਲ ਦੀ ਨੌਕਰੀ ਨੇੜੇ ਤੋਂ ਵੇਖਣ ਦਾ ਸਬੱਬ ਬਣਿਆ ਉਹਨਾਂ ਨੂੰ। ਇੱਕ ਦਿਨ ਆਵਾਜ਼ ਪਈ ਤੇ ਸਭ ਚਲੇ ਗਏ। ਕਈਆਂ ਬੁਢੇਪੇ ਨੂੰ ਪ੍ਰਵਾਨ ਕਰ ਲਿਆ ਤੇ ਕਈਆਂ ਵਾਧੀ ਉਮਰ ਨਾਲ ਟੱਕਰ ਲੈ ਲਈ। ਔਹੜ ਪੌੜ ਦੇ ਚੱਕਰ ਵਿੱਚ ਕੀਮਤੀ ਘੜੀਆਂ ਗਵਾ ਲਈਆਂ। ਸਾਰੀ ਉਮਰ ਗਵਾ ਲਈ ਤੂੰ ਜਿੰਦੜੀਏ, ਕੁਝ ਨਾ ਜਹਾਨ ਵਿੱਚੋਂ ਖੱਟਿਆ। ਇਹ ਡਰ ਸੁਭਾਵਕ ਕਿਸੇ ਨਾ ਕਿਸੇ ਰੂਪ ਵਿੱਚ ਹਰੇਕ ਅੰਦਰ ਪਣਪਦੇ ਰਹਿੰਦੇ। ਹਰ ਬੀਤਿਆ ਪਲ ਮੌਤ ਵੱਲ ਲੈ ਕੇ ਜਾਂਦਾ ਪ੍ਰਤੀਤ ਹੁੰਦਾ।
ਇੱਕ ਜਾਣਕਾਰ ਬੀਬੀ ਹੋਰ, ਜਵਾਨੀ ਦੀ ਸਿਖਰ ਅੰਤਾਂ ਦੀ ਖੂਬਸੂਰਤੀ, ਜਦੋਂ ਦੁਪਹਿਰ ਢਲਣ ਲੱਗੀ ਤਾਂ ਕਿਸੇ ਆਂਟੀ ਆਖ ਦਿੱਤਾ, ਦੋ ਦਿਨ ਰੋਟੀ ਨਾ ਖਾਧੀ, ਕਲੇਸ਼ ਪਾਇਆ, ਨਿਆਣਿਆਂ ਨਾਲ ਵੀ ਗੁੱਸੇ, ਘਰ ਵਾਲੇ ਨਾਲ ਲੜਾਈ, ਤੂੰ ਮੇਰੀ ਜ਼ਿੰਦਗੀ ਗਾਲ ਦਿੱਤੀ, ਖਿਆਲ ਨਹੀਂ ਰੱਖਿਆ। ਸ਼ੀਸ਼ੇ ਅੱਗੇ ਖੜੀ ਪੇਕਿਆਂ ਨੂੰ ਕੋਸਦੀ ਰਿਹਾ ਕਰੇ, ਚੰਗੇ ਥਿਆਂ ਵਿਆਹ ਨਹੀਂ ਕੀਤਾ ਮੇਰਾ। ਉਹਦੇ ਨਾਲ ਦਾ ਸ਼ਾਂਤ ਵਗਦਾ ਦਰਿਆ ਸਾਰੀਆਂ ਸੁਣ ਲੈਂਦਾ, ਫੇਰ ਜਵਾਲਾਮੁਖੀ ਠੰਡਾ ਹੋ ਜਾਂਦਾ, ਸਭ ਕੁਝ ਫੇਰ ਤੋਂ ਸਹੀ। ਫੇਰ ਇੱਕ ਦਿਨ ਦਰਿਆ ਸਦੀਵੀ ਸਮੁੰਦਰ ਵਿੱਚ ਰਲ ਗਿਆ। ਵੱਡਾ ਮਸਲਾ ਖੜਾ ਹੋ ਗਿਆ। ਹੁਣ ਗੁੱਸਾ ਕਿਸ ਤੇ ਕੱਢੇ? ਨਿਆਣਿਆਂ ਦੇ ਆਪੋ ਆਪਣੇ ਪਰਿਵਾਰ, ਕੋਈ ਗੱਲ ਗੱਲ ਨਾ ਸਹੇ, ਫਿਰ ਕੱਲੀ ਵੱਖੀ ਜਿਹੜੀ ਆ ਉਹ ਵੱਖ ਕਰ ਦਿੱਤੀ। ਆਹਰ ਲਈ ਕੁੱਤੇ ਬਿੱਲੇ ਰੱਖ ਲਏ, ਪਰ ਤਾਂ ਵੀ ਰੁੱਸਿਆ ਰੱਬ ਨਾ ਮੰਨਿਆ। ਫਿਰ ਇੱਕ ਦਿਨ ਚੱਕ ਲੋ ਚੱਕ ਲੋ ਚੱਕ ਲੋ, ਜਿੱਦਣ ਦਾਹ ਸੰਸਕਾਰ ਉਦਣ ਦੁਨੀਆ ਉਂਝ ਦੀ ਉਂਝ ਦੀ ਹੀ ਲੱਗੀ, ਕਿਸੇ ਤੇ ਕੋਈ ਅਸਰ ਨਹੀਂ। ਇੰਜ ਦੀਆਂ ਕਿੱਸੇ ਕਹਾਣੀਆਂ ਹੋਰ ਵੀ, ਪਰ ਹੁਣ ਵੱਡਾ ਸਵਾਲ, ਕੀਤਾ ਕੀ ਜਾਵੇ? ਕਿਸੇ ਨੇ ਸਲਾਹ ਦਿੱਤੀ, ਆ ਜ਼ਿੰਦਗੀ ਕਿਰਾਏ ਦਾ ਮਕਾਨ ਹੈ, ਇੱਥੇ ਪੱਕੀ ਰਜਿਸਟਰੀ ਦੀ ਕੋਈ ਗੁੰਜਾਇਸ਼ ਨਹੀਂ। ਨੜਿਨਵੇਂ ਸਾਲ ਦਾ ਪਟਾ ਵੀ ਕਿਸੇ ਕਿਸੇ ਦਾ ਹੀ ਸਿਰੇ ਚੜ੍ਹਦਾ ਹੈ। ਇੱਕ ਗੱਲ ਪੱਲੇ ਬੰਨ੍ਹ ਲਵੋ, ਲੰਘ ਗਈ ਲੰਘ ਗਈ ਲਈ ਬਦਲੀ ਨਹੀਂ ਜਾ ਸਕਦੀ, ਆਉਣ ਵਾਲੀ ਦਾ ਕੋਈ ਪਤਾ ਨਹੀਂ। ਵਰਤਮਾਨ ਵਿੱਚ ਜਿਊਣ ਆ ਗਿਆ ਤਾਂ ਸੱਤੇ ਖੈਰਾਂ, ਵਰਨਾ ਵਰਨਾ ਸਭ ਕੁਝ ਰੇਤ ਤੇ ਲੱਗੀਆਂ ਪੈੜਾਂ। ਜੱਗ ਵਾਲਾ ਮੇਲਾ ਯਾਰੋ ਥੋੜੀ ਦੇਰ ਦਾ, ਜੱਗ ਵਾਲਾ ਮੇਲਾ ਯਾਰੋ ਥੋੜੀ ਦੇਰ ਦਾ, ਹੱਸਦਿਆਂ ਦਾ ਰਾਤ ਲੰਘੀ ਪਤਾ ਨਹੀਂ ਸਵੇਰ ਦਾ, ਹੱਸਦਿਆਂ ਦੀ ਰਾਤ ਲੰਘੀ ਪਤਾ ਨਹੀਂ ਸਵੇਰ ਦਾ। ਲਿਖਤ Harpreet Jawanda, ਆਵਾਜ਼ ਭੁਪਿੰਦਰ ਸਿੰਘ।